ਕਰਦੇ ਤੁਹਾਡੇ ਆਪਣੇ YouTube channel kabaddi culture ਤੇ। ਮਿੱਤਰੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ, ਜੋ ਅੱਜ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਵੇ ਮਿੱਤਰੋ ਆਪਾਂ ਕਰਦੇ ਹਾਂ ਗੱਲ। ਕਿਸੇ ਕਿਤੇ ਕਬੱਡੀ ਦੇ ਚੋਟੀ ਚੋਟੀ ਦੇ ਮੱਲ ਭਿੜਨਗੇ। ਤੁਹਾਨੂੰ ਆਪਣੀ ਅਪਡੇਟ ਚੰਗੀ ਲੱਗਦੀ ਹੈ ਤਾਂ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ, ਨਾਲ ਹੀ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਰੇ ਮੇਰੇ ਵੀਰ ਲਾਈਵ ਦੇਖ ਸਕਣ। ਸੋ ਅੱਜ ਪਹਿਲਾ ਕਬੱਡੀ ਕੱਪ ਆ।
ਮਿੱਤਰੋ, ਅੱਜ ਕਈ ਜਗ੍ਹਾ ਤੇ ਵਧੀਆ ਕਬੱਡੀ ਕੱਪ ਨੇ, ਤਦ ਆਪਾਂ ਦਿੰਨੇ ਅਪਡੇਟ। ਪਿੰਡ ਮੁਮਾਰਾ, ਜ਼ਿਲ੍ਹਾ ਫਰੀਦਕੋਟ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਰੱਖੇ ਗਏ। ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਸਰਾ ਇਨਾਮ ਇੱਕੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਲਈ ਕਹਿੰਦੇ ਪੰਜ ਪੰਜ ਕਿਲੋ ਦੇਸੀ ਘਿਓ ਨਾਲ ਮਾਨ ਸਨਮਾਨ ਹੋਊਗਾ। ਤੇ ਨਾਲ ਹੀ ਬਾਈ ਜੀ ਸੈਮੀ ਦੇ ਵਿੱਚ ਬੈਸਟ ਰੇਡਰ ਤੇ ਜਾਫੀ ਲਈ ਸਮਾਰਟ ਵਾਚ ਵੀ ਰੱਖੀਆਂ ਗਈਆਂ ਨੇ ਕਮੇਟੀ ਵਾਲਿਆਂ ਵੱਲੋਂ, ਬਹੁਤ ਵਧੀਆ ਉਪਰਾਲਾ। ਤੇ ਲਾਈਵ ਆਉਣਾ ਮਿੱਤਰੋ ਕਬੱਡੀ ਟੀਵੀ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਸਾਰੇ ਜਣੇ ਲਾਈਵ ਜ਼ਰੂਰ ਜੁੜਿਓ। ਵਧੀਆ ਕਬੱਡੀ ਕੱਪ ਅੱਜ ਦੇ ਦਿਨ ਦਾ, ਪਲੇਅਰਾਂ ਵਾਲੇ ਅਪਡੇਟ ਮਿਲੀ ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਤੇ ਨਾਲ ਹੀ ਸੰਗਾਲਾ, ਜ਼ਿਲ੍ਹਾ ਮਲੇਰਕੋਟਲਾ, ਜਿੱਥੇ ਪੈਂਹਠ ਤੇ ਬਿਆਲੀ ਕਿਲੋ ਦੇ ਮੁਕਾਬਲੇ ਹੋਣਗੇ। ਪੈਂਹਠ ਕਿਲੋ ਦਾ ਪਹਿਲਾ ਇਨਾਮ ਗਿਆਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਇਕਿਆਸੀ ਸੌ ਆ। ਬੈਸਟ ਰੇਡਰ ਤੇ ਜਾਫੀ ਲਈ ਤਿੰਨ ਤਿੰਨ ਕਿਲੋ ਦੇਸੀ ਘਿਓ ਰੱਖਿਆ ਗਿਆ। ਕਬੱਡੀ ਬਿਆਲੀ ਕਿਲੋ ਦਾ ਪਹਿਲਾ ਇਨਾਮ ਇੱਕੀ ਸੌ ਆ ਤੇ ਦੂਸਰਾ ਇਨਾਮ ਪੰਦਰਾਂ ਸੌ ਰੱਖਿਆ ਗਿਆ। ਨਾਲ ਹੀ ਬਿਆਲੀ ਕਿਲੋ ਦੀਆਂ ਟੀਮਾਂ ਸੋਲਾਂ ਇੰਟਰ ਕੀਤੀਆਂ ਜਾਣਗੀਆਂ। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਰੱਖੇ ਗਏ ਨੇ। ਕੋਈ ਵੀ ਮੇਰਾ ਵੀਰ ਜੇ ਕਿਸੇ ਨੂੰ ਵੀ ਪੋਸਟਰ ਬਾਰੇ, ਕਿਸੇ ਵੀ ਅਗਲੇ ਆਉਣ ਵਾਲੇ ਟੂਰਨਾਮੈਂਟਾਂ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਆ ਕਰੋ, ਜਾਂ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ WhatsApp number ਹੁੰਦਾ ਤਾਂ ਉਸ 'ਤੇ ਤੁਸੀਂ ਸੈਂਡ ਕਰ ਸਕਦੇ ਹੋ। ਤੇ ਨਾਲ ਹੀ ਨਿਵਾਜੀਪੁਰਾ, ਜ਼ਿਲ੍ਹਾ ਸ਼ਾਹਕੋਟ ਦੇ ਵਿੱਚ ਦੁਆਬਾ ਕਬੱਡੀ ਲੀਗ ਦੀਆਂ ਟੀਮਾਂ ਦੇ ਮੁਕਾਬਲੇ ਹੋਣਗੇ। ਇੱਥੇ ਵੀ ਵਧੀਆ ਪਲੇਅਰ, ਨਵੇਂ ਪਲੇਅਰਾਂ ਨੂੰ ਮੌਕਾ ਦਿੱਤਾ ਗਿਆ, ਵਧੀਆ ਪਲੇਅਰ ਪਹੁੰਚਣਗੇ। ਇੱਥੇ ਵੀ ਜਿੰਨੀ ਕੁ ਅਪਡੇਟ ਮਿਲੀ ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰੀ ਹੈ। ਤੇ ਇਸ ਦਾ ਲਾਈਵ ਮਿੱਤਰੋ ਕਬੱਡੀ ਜੰਕਸ਼ਨ ਡੋਟ ਕਾਮ ਜੋ YouTube ਦਾ ਚੈਨਲ ਆ ਉਸ 'ਤੇ ਲਾਈਵ ਚੱਲੇਗਾ। ਅੱਜ ਦੇ ਦਿਨ ਦਾ ਇਹ ਵੀ ਵਧੀਆ ਕਬੱਡੀ ਕੱਪ ਹੋਵੇਗਾ। ਤੇ ਨਾਲ ਹੀ ਪਿੰਡ ਪੰਚਨਗਲਾ ਖੁਸ਼ਹਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਇੱਥੇ ਬਹੁਤ ਹੀ ਤਕੜਾ ਛਿੰਝ ਮੇਲਾ, ਜਿੱਥੇ ਪਹਿਲਾ ਇਨਾਮ ਕਹਿੰਦੇ ਬੁਲਟ ਰੱਖਿਆ ਗਿਆ। ਝੰਡੀ ਚੋਟੀ ਚੋਟੀ ਦੇ ਪਹਿਲਵਾਨ ਪਹੁੰਚਣਗੇ ਉਰੇ ਵੀ। ਬਹੁਤ ਮੇਰੇ ਵੀਰ ਨੂੰ ਕਰੇਜ ਹੁੰਦਾ, ਜੋ ਦੀਵਾਨੇ ਨਾਲ ਹੀ ਕਬੱਡੀ ਦੇ ਦੀਵਾਨੇ ਹੁੰਦੇ ਨੇ ਤੇ ਬਹੁਤ ਕੁਸ਼ਤੀ ਦੇ ਵੀ ਦੀਵਾਨੇ ਹੁੰਦੇ ਨੇ, ਤਾਂ ਉਹਨਾਂ ਵਾਸਤੇ ਆਪਾਂ ਅਪਡੇਟ ਜ਼ਰੂਰ ਦਿੰਦੇ ਹਾਂ। ਤਾਂ ਆਪਾਂ ਨੂੰ ਕਈ ਵਾਰ ਫੋਨ ਵੀ ਕਰਿਆ ਵੀ ਕੁਸ਼ਤੀ ਦੀ ਵੀ ਅਪਡੇਟ ਦਿਆ ਕਰੋ। ਤੇ ਨਾਲ ਹੀ ਇਸ ਦਾ ਲਾਈਵ ਮਿੱਤਰੋ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ 'ਤੇ ਚੱਲੇਗਾ। ਨਾਲ ਹੀ ਦਰਸ਼ਕਾਂ ਲਈ ਫ੍ਰੀ ਲੱਕੀ ਡਰਾ ਵੀ ਕੱਢੇ ਜਾਣਗੇ। ਬਾਕੀ ਮੇਰੇ ਵੀਰੇ ਜੇ ਕਿਸੇ ਨੂੰ ਵੀ ਕਿਸੇ ਪੋਸਟਰ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ WhatsApp number ਹੁੰਦਾ, ਉਸ 'ਤੇ ਸੈਂਡ ਕਰ ਦਿਆ ਕਰੋ। ਬਾਕੀ ਪੋਸਟਰਾਂ ਦੇ ਆਧਾਰ 'ਤੇ ਆਪਾਂ ਜਾਣਕਾਰੀ ਦਿੰਦੇ ਹਾਂ, ਜੋ ਵੀ ਕੈਂ ਕੈਂਸਲ ਹੁੰਦੇ ਨੇ ਜੇਕਰ ਆਪਾਂ ਨੂੰ ਜਾਣਕਾਰੀ ਮਿਲਦੀ ਆਪਾਂ ਜ਼ਰੂਰ ਸਾਂਝੀ ਕਰਦੇ ਹਾਂ। ਬਾਕੀ ਜੀ ਕਬੱਡੀ ਦੀ ਇਹੋ ਜਿਹੀ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਜੇਕਰ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਮੇਰੇ ਵੀਰ ਭਰਾ ਜਿਉਂਦੇ ਵਸਦੇ ਰਹਿਣ, ਪਲੇਅਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ। ਧੰਨਵਾਦ।